ਗੱਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਦੋਸਤੋ, ਆਪਣੀ ਅੱਜ ਸ਼ੀਲਡ ਉੱਡਣ ਦੀ ਆ ਤੇ ਕਬੂਤਰ ਜਿਹੜੇ ਆਪਾਂ ਉਡਾਉਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਜੀ। ਕੱਟ ਦਿਓ। ਲਓ ਜੀ ਵੀਰ ਜੀ, ਆ ਠੀਕ ਹੈ ਜੀ, ਰੋਮੀ ਉਸਤਾਦ ਜੀ ਨਾਲ ਦੇ ਕਬੂਤਰ ਜੇ, ਦੋ ਮਾਦੀਆਂ ਜੇ ਤੇ ਪੰਜ ਜਿਹੜੇ ਨਰ ਜੇ।
ਦੂਜਾ ਕਬੂਤਰ ਹੈਗਾ ਤੁਹਾਡਾ ਇੱਧਰ ਕੋਈ ਵੱਡੀ
ਠੀਕ ਹੈ ਜੀ, ਆ ਹੈਗੇ ਜੀ
ਹੈਗੇ ਆ ਸਾਰੇ ਹੀ ਉਹਨਾਂ ਦੀ।
ਤੇ ਆਪਣੇ ਸਾਰੇ ਵੀਰ।
ਤੇ ਗੁਰੂਆ ਫਿਰ ਉਹ ਤੁਹਾਨੂੰ ਇੱਕ ਬਾਹਰ ਕੱਢਣਾ ਮੰਗਾਈਆਂ ਭਰਾਵਾ ਕੁਛ ਕੋਲਡ ਡਰਿੰਕਾਂ ਨਹੀਂ ਅਸੀਂ
ਲਓ ਜੀ, ਆ ਵੀਰ ਜੀ ਰਾਜੂ ਵੀਰ ਵਡਾਲਾ, ਰਾਜੂ ਵੀਰ ਵਡਾਲੇ ਦੇ ਕਬੂਤਰ ਹੈਗੇ ਜੀ।
ਨਹੀਂ ਨਹੀਂ ਨਹੀਂ
ਠੀਕ ਹੈ ਜੀ, ਇੱਕ ਆਹ ਜਿਹੜਾ ਬੱਚਾ ਜੀ, ਠੀਕ ਹੈ, ਦੋ ਪਰ ਦਾ ਬੱਚਾ ਜੀ।
ਤੂੰ ਲਾਸਟ ਤੇ ਪਰਾਉਣਾ ਹੀ ਸੋਨੀ ਵੀਰ, ਅਸੀਂ ਆ ਗਏ ਬਸ ਇੱਥੇ ਰਾਜੂ ਵੀਰ ਵਾਲ ਮੋਹਰਾ ਲਾਉਣਾ, ਤੇਰਾ ਲਾਉਣ ਲੱਗੇ ਹੁਣ।
ਆਹ ਕਬੂਤਰ ਦੇ ਵੀਰ ਦੇ, ਠੀਕ ਹੈ ਜੀ, ਇੱਕ ਆਹ ਬੈਠਾ ਉੱਤੇ ਤੇ ਆਹ ਆਪਣੇ ਸਾਰੇ ਉਸਤਾਦ ਜੀ ਨੇ।
ਹਾਂਜੀ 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 ਹਾਂਜੀ। ਗੱਲ ਗੱਲ ਕਰੀ ਰਾਜੂ, ਕੋਈ ਚੱਕਰ ਨਹੀਂ ਇਹਦਾ।
ਲਓ ਜੀ, ਆ ਵਡਾਲੇ ਪਿੰਡ ਤੋਂ ਸੋਨੇ ਵੀਰ ਦੇ ਕਬੂਤਰ ਜੀ,
ਨਰ ਕਿੰਨੀਆਂ ਮਾਦੀਆਂ ਕਿੰਨੀਆਂ ਬੋਲਿਓ?
ਸਾਰੇ ਨਰ ਆ।
ਸਾਰੇ ਨਰ,
ਸਾਰੇ ਨਾਰੀ,
ਮਾਦੀ ਬੱਗੀ।
ਬੱਗੀ ਮਾਦੀ ਹੈ ਖੱਟੀ ਅੱਖ ਦੀ, ਬਾਕੀ ਨਰ ਸੀਗੇ
ਬਾਕੀ ਸਾਰੇ ਠੀਕ ਹੈ ਤੇ ਆਪਣੇ ਸਾਰੇ ਨੇ। ਠੀਕ। ਲਓ ਜੀ, ਆਹ ਕਬੂਤਰ ਜੀ ਆਕਾਸ਼ ਵੀਰ ਧੌਲ, ਠੀਕ ਹੈ ਜੀ, ਆ ਬੱਚਾ,
ਤੁਹਾਡੇ ਕੋਲ ਕਲੇਰਾਂ ਜਾਣਾ ਜੀ ਮੁਨਸਬ, ਠੀਕ ਆ? ਅਰਜੁਨ ਦਾ ਕੋਠਾ ਕਲੇਰਾਂ ਦਾ।
ਆਹ ਸੱਤ ਕਬੂਤਰ ਜੀ, ਠੀਕ ਹੈ ਜੀ, ਤੇ ਆਹ ਆਪਣੇ ਸਾਰੇ ਉਸਤਾਦ ਜੀ ਨੇ ਮੋਹਰਾਂ ਲਾਉਣਾ।
ਤੁਹਾਡਾ ਨੰਬਰ ਕਿਹੜਾ ਵਾ ਨਾਲੇ ਗਰੁੱਪ ਦੇ ਵਿੱਚ?
ਉਹ ਵੀਰ ਜੀ, ਆ ਕਲੇਰ ਪਿੰਡ ਤੋਂ ਅਰਜਨ ਵੀਰ ਦੇ ਜਿਹੜੇ ਕਬੂਤਰ ਜੇ, ਠੀਕ ਹੈ ਜੀ, ਦੋ ਮਾਦੀਆਂ ਚਾਰ ਨਰ, ਠੀਕ ਹੈ ਜੀ, ਆਹ ਕਬੂਤਰ,
ਇਹ ਐਂਡ ਤੇ ਭਰਾਈ ਮੇਰਾ ਵੀਰ, ਐਂਡ ਤੇ ਪਹਿਲੇ ਕੱਚੀ ਕਾਪੀ ਤੇ ਲਿਖਿਓ ਜਿਹੜਾ ਜਿਹੜਾ ਕਬੂਤਰ ਪਾਉ, ਠੀਕ ਆ?
ਠੀਕ ਹੈ, ਤੇ ਆਹ ਛੱਤ ਹੈਗੀ ਤੇ ਆਪਣੇ ਵੀਰ।
ਚਲੋ ਆਜੋ।
ਆਹ ਵੀਰ ਜੀ ਕਬੂਤਰੀ ਜਿਹੜੀ ਨਵੀਂ ਆਪਾਂ ਬਾਹਰ ਕੀਤੀ।
ਵੀਰ ਜੀ ਕਾਲੇ ਪਿੰਡ ਚਾਹਤ ਵੀਰ ਦੇ ਕੋਠੇ ਤੋਂ ਸਤਵਾਂ ਕਬੂਤਰ ਜਿਹੜਾ ਐਕਸਟਰਾ ਸੀ, ਠੀਕ ਹੈ ਜੀ, ਉਹਦੀ ਆਪਾਂ ਮੋਹਰ ਪੁੱਟਦੇ ਲੱਗੇ ਜੀ।
ਕਰਤਾ ਨੰਬਰ ਐਡ ਉਹਦਾ।
ਆ ਰਾਜੂ ਵੀਰ ਦੀ ਛੱਤ ਤੇ ਆਏ ਆਪਾਂ ਮਾਲਾਂ ਵੱਲੋਂ ਵਡਾਲੇ ਵਾਲੇ ਦੀ। ਆ ਜਾਨਵਰ ਜੀ।
ਨੀ ਵੀਰ ਦੇ ਕੋਠੇ ਤੋਂ ਕਬੂਤਰ ਕੱਟੇ ਬਾਹਰ ਕੱਢਦੇ ਜੀ।
ਉਸਤਾਦ ਜੀ, ਆਪਾਂ ਪੰਜ ਹੀ ਲਾਉਣੀ ਜੀ। ਕੱਟ ਕਰ, ਪੰਜ ਹੀ ਲਾਉਣੀ ਜੀ। ਕੱਢ ਦੇ ਬਾਹਰ, ਉਹ ਵੀ ਲਾਉਣਾ ਉਹ।
ਪੰਜ ਨਹੀਂ ਸੀ
ਪੰਜ ਹੀ ਲਾਉਣੀ।
ਤੇ ਫਿਰ ਉਹ ਰਹਿਣ ਦੋ।
ਰਹਿ ਗਈ ਆ ਜੀ, ਕੱਢ ਦੇ ਬਾਹਰ।
ਵੀਡੀਓ ਬਣਾਈ ਆਈ।
ਆਪਣੇ ਆਤਮਿਕ ਜੀਵ ਦੀ ਪੂੰਜੀ ਨੂੰ ਮਾਇਆ ਦੇ ਕੇ ਰੱਖਦੇ ਹਨ ਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਜੋ ਮਨੁੱਖ ਮਾਇਆ ਦੇ ਮੋਹ ਵਿੱਚ ਗਾਫਲ ਟਿਕੇ ਰਹਿੰਦੇ ਹਨ।
ਹਾਂਜੀ, ਵੀਡੀਓ ਬਣਾ ਲਈ ਉਸਤਾਦ?
ਬੰਦੀ ਬਣਦੀ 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 ਆ, ਟੈਨਸ਼ਨ ਲਓ ਤੁਸੀਂ।
ਕੋਈ ਗੱਲ ਨਹੀਂ।
ਇੱਕ ਫੱਟੀ ਤੇ ਹੀ, ਫੱਟੀ ਤੇ ਇੱਕ ਤੇ।
ਆਇਓ ਆਇਓ।
ਅੰਦਰੇ ਰਹਿ ਦੋ ਮਿੰਟ।
ਬਾਇਓ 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 ਵੀਰ ਜੀ।
ਕੋਈ ਗੱਲ ਨਹੀਂ, ਬਹਿਣਾ ਕੀ ਆ ਫਿਰ, ਅਸੀਂ ਡੋਣੇ ਹੀ ਆ ਇੱਕ ਦੋ ਮਿੰਟ ਪਹਿਲਾਂ। ਬਣਾ ਲਾ, ਬਣਾ ਲਾ ਵੀਡੀਓ। ਹੋ ਗਿਆ ਟਾਈਮ?
ਅਠਵੰਜਾ ਹੈ।
ਕੋਈ ਗੱਲ ਨਹੀਂ, ਇੱਕ ਦੋ ਮਿੰਟ ਪਹਿਲਾਂ ਡਾ ਦਿੰਦੇ ਆ, ਆਪਣੀ ਮਰਜ਼ੀ ਆ। ਉਹਦੀ ਬਣਾ ਲਾ ਵੀਡੀਓ।
ਮਾਇਆ ਦੇ ਮੋਹ ਵਿੱਚ ਗਰਸੇ ਹੋ ਜੰਮਦੇ ਹਨ ਤੇ ਮਾਇਆ ਦੇ ਮੋਹ ਵਿੱਚ
ਇੱਕ ਮਿੰਟ ਰਹਿ ਜੂਗਾ, ਪਹਿਲਾਂ ਦਾਦੀ ਮਾਰ ਦਾਂਗੇ।
ਚਲੋ, ਇੱਕ ਮਿੰਟ ਰਹਿ ਗਿਆ ਜੀ।
ਮੈਂ ਤੂੰ ਕਾਹਦੀ ਕੋ ਲੋੜਦਾ ਹੈ? ਸੱਤ ਵਜੇ ਡੋਨੇ ਪੂਰੇ, ਕੋਈ ਗੱਲ ਨਹੀਂ। ਬਾਹਰ ਸੱਤ ਸੱਤ ਵਾਜੂ ਦਸ। ਵੀਡੀਓ ਬਣਾ ਤੂੰ, ਵੀਡੀਓ ਦੀ ਗੱਲ ਹੀ ਬਸ।
ਵੀਡੀਓ ਬਣਾਉਂਦੀ ਬਸ।
ਤੁਸੀਂ ਕੋਠਾ ਨਹੀਂ ਮੰਮਾ ਸਾਹਿਬ? ਚੱਲ ਯਾਰ, ਪਰਾ।
ਚਲੋ ਵੀਰੇ, ਬੋਰਡ ਪਾ ਅੱਗੇ।
ਆ ਸੇਠੀ ਭਾਈ ਦੇ ਕੋਠੇ ਤੋਂ ਉੱਡ ਗਏ ਜੇ ਕਬੂਤਰ। ਝੰਡੀ ਵੱਜ ਗਈ ਏ ਪੂਰੇ ਸੱਤ ਵਜੇ।
ਬੜੀ ਹੈ ਜੀ।
ਸਾਲਾ ਉੜਦਾ ਹੀ ਕੁੜੀ ਆ ਝੁੰਡੀ। ਹੂੰ। ਰਹਿਣ ਦੇ, ਇਹਨੇ ਨੀ ਉੱਡਣਾ, ਰਹਿਣ ਦੇ, ਰਹਿਣ ਦੇ, ਡੇ ਪੈਣਾ ਇਹਨੇ ਬਾਹਰ।
ਚਲੋ ਮਿੱਠੂ ਵੀਰ ਦੇ ਢਿੰਗਰਾ ਕਨੌਲੀਆਂ ਝੰਡੀ ਵੱਜ ਗਈ ਜੇ ਵੀਰ ਜੀ।
ਲਾ ਉੱਤੇ ਚੱਲ ਜਾ। ਇੱਕ ਮਿੰਟ ਦੇ, ਇੱਕ ਮਿੰਟ ਦੇ।
ਲੋ ਜੀ, ਫੌਜੀ ਵੀਰ ਦੇ ਕੋਠੇ ਤੋਂ ਪੱਲਾ ਵੱਜ ਗਿਆ ਜੀ, ਕਾਲੇ ਪਿੰਡ ਤੋਂ।
ਜੀ ਟੇਲਰ ਵੀਰ ਦੇ ਕੋਠੇ ਝੰਡੀ ਵੱਜ ਗਈ ਜੇ।
ਆ ਵੀਰ ਜੀ, ਸੱਤਵੀਂ ਕਬੂਤਰ ਨੂੰ ਜਿਹੜੇ ਨੂੰ ਮੋਹਰ ਲੱਗੀ ਸੀ, ਆਪਾਂ ਮੋਹਰ ਪੁੱਟਦੇ ਲੱਗੇ ਜੇ ਤੇ ਇਹ ਨਹੀਂ ਆਪਾਂ ਉਡਾਈ ਜੇ। ਚੈੱਕ ਕਰ ਲਓ ਸੋਹਣੇ ਵੀਰ ਦੀ ਛੱਤ ਤੋਂ।
ਅੱਲਾ ਵਾਜਿਆ ਦਾ ਟਾਈਮ ਹੋ ਗਿਆ।
ਆ ਭਾਈ ਜੱਸੇ ਭਾਈ ਦੇ ਵੱਡੇ ਧੋਲ ਤੋਂ ਪੱਲਾ ਵੱਜ ਗਿਆ ਜੇ।
ਕੱਲੂ ਵੀਰ ਦੇ ਕੋਠੇ ਤੋਂ ਚੈੱਕ ਕਰ ਲਿਓ ਭਾ, ਪੱਲਾ ਵੱਜਣ ਲੱਗਾ, ਠੀਕ ਹੈ ਭਾ।
ਤੂੰ ਮੈਂ ਨਹੀਂ ਬਣਾਈ, ਤੂੰ ਬਣਾਉਂਦਾ।
ਨਾ ਵੇ ਚੱਲ ਇਹੋ ਪੈ ਜੂਗੀ।
ਕਿੰਨੇ ਰਹਿ ਗਏ ਆ?
ਇੱਕ ਰਹਿ।
ਚੁੱਪ।
ਲੋ ਭਾ, ਝੰਡੀ ਵੱਜ ਗਈ ਕੱਲੂ ਵੀਰ ਦੇ ਕੋਠੇ ਤੋਂ।
ਮੇਰੀ ਨਾ ਬਣਾਇਓ ਭਰਾ ਵਿੱਚ, ਮੈਂ ਨਹੀਂ ਪਾਈ।
ਕੋਈ ਗੱਲ ਨਹੀਂ ਭਾ, ਫਿਰ ਕੀ ਹੋ ਗਿਆ।
ਆ ਵੀਰ ਜੀ, ਸੋਹਣੇ ਵੀਰ ਦੀ ਸੱਤ ਤੋਂ ਝੰਡੀ ਵੱਜ ਗਈ ਜੇ, ਕਬੂਤਰ ਉੱਡ ਗਏ ਜੇ।
ਆ ਵੀਰ ਜੀ, ਕਾਸ਼ ਵੀਰ ਦੇ ਕੋਠੋਂ ਪੱਲਾ ਵੱਜ ਚੁੱਕਿਆ ਏ।
ਲਓ ਜੀ ਵੀਰ ਜੀ, ਚਾਹਤ ਵੀਰ ਦੀ ਛੱਤ ਤੋਂ, ਠੀਕ ਹੈ ਜੀ, ਕਬੂਤਰਾਂ ਨੂੰ ਪੱਲਾ ਵੱਜ ਗਿਆ।
ਕਬੂਤਰਿਆਂ ਨਾ ਜੌਂਸਰਾ।
ਕਬੂਤਰੀ।
ਕਬੂਤਰੀ।
ਕਬੂਤਰੀ ਕਿਉਂ ਬਣੀ ਕਬੂਤਰੀ ਯਾਰ, ਹੁਣ ਇਹਦਾ ਪਤਾ ਨਹੀਂ।
ਸਿੱਧੀ ਥੱਲੇ ਪੈ ਗਈ।
ਹਾਂ।
ਸਾਈਡ ਤੇ ਯਾਰ, ਸਾਈਡ ਤੇ। ਓਏ ਯਾਰ ਆ ਜਾਂਦਾ। ਉਹਦੀ ਇਹਨੂੰ ਕਰ, ਤੂੰ ਤੇ ਰੱਬ ਵੱਲ ਨੂੰ ਕਰੀ ਜਾਂਦਾ।
ਬੱਦਲ ਵੇਂਦਾ।
ਆਈਏ ਟਾਈਮ ਵੇਖੋ ਉਸਤਾਦ।
ਭਾਈ ਤੀਸਰਾ ਕਬੂਤਰ
ਗਿਆਰਾਂ
ਗਿਆਰਾਂ ਪੰਦਰਾਂ ਦੇ ਬਹਿ ਗਿਆ ਜੀ।
ਚੌਥਾ ਵੀ ਗਿਆਰਾਂ ਪੰਦਰਾਂ ਦੇ।
ਚੌਥਾ ਵੀ ਵੀਰ ਜੀ ਬਹਿ ਗਿਆ ਜੀ ਗਿਆਰਾਂ ਪੰਦਰਾਂ ਦੇ, ਕਾਸ਼ ਵੀਰ ਦਾ, ਪਿੰਡ ਧੌਲੀ।
ਆਪਾਂ ਕਿਹੜੀ ਪਾ ਦੇਣੀ, ਆਪਾਂ ਰੱਖਣੀ ਹੁੰਦੀ ਆ ਮੰਨ ਲਓ।
ਨਹੀਂ ਬੈਠੀ ਹੁਣ ਬਹਿਣ ਲੱਗੀ ਵੱਡੀ ਫੱਟੀ ਬੋਲ ਕੇ ਪਾ ਦੋ ਕਿੰਨਾ।
ਲਓ ਜੀ, ਫੌਜੀ ਦੇ ਕੋਠੇ ਤੋਂ ਪੰਜਵਾਂ ਕਬੂਤਰ ਗਿਆਰਾਂ ਵੱਜ ਕੇ।